ਤੁਸੀਂ ਸੁਣ ਰਹੇ ਹੋ Punjabi Radio U S A ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ ਚੌਦਾਂ ਜਨਵਰੀ ਹੈ। ਚੌਦਾਂ ਜਨਵਰੀ ਪੰਦਰਾਂ ਸੌ ਤਰਵੰਜਾ ਗੁਰੂ ਅਮਰਦਾਸ ਸਾਹਿਬ ਦਸੰਬਰ ਪੰਦਰਾਂ ਸੌ ਬਵੰਜਾ ਤੇ ਜਨਵਰੀ ਪੰਦਰਾਂ ਸੌ ਤਰਵੰਜਾ ਦੇ ਵਿੱਚ ਕੁਰੂਕਸ਼ੇਤਰ, ਹਰਿਦੁਆਰ ਅਤੇ ਅਜੋਕੇ ਯੂਪੀ ਦੇ ਇਲਾਕੇ ਦੇ ਧਰਮ ਪ੍ਰਚਾਰ ਦੇ ਦੌਰੇ ਤੇ ਗਏ। ਚੌਦਾਂ ਜਨਵਰੀ ਦੇ ਦਿਨ ਉਹ ਕੁਰੂਕਸ਼ੇਤਰ ਦੇ ਵਿੱਚ ਸਨ। ਇੱਕ ਰਵਾਇਤ ਦੇ ਮੁਤਾਬਕ ਉਹ ਅੱਗੇ ਯੂਪੀ ਦੇ ਵਿੱਚ ਵੀ ਗਏ। ਜਦੋਂ ਦਰਿਆ ਪਾਰ ਕਰਨ ਲੱਗੇ ਤਾਂ ਉਹਨਾਂ ਤੋਂ ਯਾਤਰਾ ਟੈਕਸ ਜਜ਼ੀਆ ਮੰਗਿਆ ਗਿਆ ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਦੱਸਿਆ ਕਿ ਸਿੱਖ ਹਿੰਦੂ ਨਹੀਂ ਬਲਕਿ ਇੱਕ ਆਜ਼ਾਦ ਧਰਮ ਨੇ ਅਤੇ ਸਿੱਖਾਂ ਦਾ ਹਿੰਦੂ ਤੀਰਥਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਤੇ ਉਹ ਉਸ ਇਲਾਕੇ ਦੇ ਵਿੱਚ ਹਿੰਦੂਆਂ ਦੇ ਤੀਰਥਾਂ ਦੀ ਯਾਤਰਾ ਵਾਸਤੇ ਨਹੀਂ ਬਲਕਿ ਸਿੱਖ ਧਰਮ ਦੇ ਪ੍ਰਚਾਰ ਵਾਸਤੇ ਇਸ ਇਲਾਕੇ ਵੱਲ ਆਏ ਨੇ। ਚੌਦਾਂ ਜਨਵਰੀ ਸੋਲਾਂ ਸੌ ਚਾਲੀ ਗੁਰੂ ਹਰਰਾਏ ਸਾਹਿਬ ਦਾ ਵਿਆਹ ਚੌਦਾਂ ਜਨਵਰੀ ਸੋਲਾਂ ਸੌ ਚਾਲੀ ਦੇ ਦਿਨ ਰੂਪਨਗਰ ਜ਼ਿਲ੍ਹਾ ਗੁਜਰਾਂਵਾਲਾ ਦੇ ਭਾਈ ਦਇਆ ਰਾਮ ਦੀ ਬੇਟੀ ਸੁਲੱਖਣੀ ਦੇ ਨਾਲ ਹੋਇਆ ਸੀ। ਆਪ ਦੇ ਵਿਆਹ ਵੇਲੇ ਬੀਬੀ ਸੁਲੱਖਣੀ ਦੀ ਉਮਰ ਸਿਰਫ ਦਸ ਸਾਲ ਸੀ। ਇਸ ਮਗਰੋਂ ਭਾਈ ਦਇਆ ਰਾਮ ਰੂਪਨਗਰ ਛੱਡ ਕੇ ਕੋਟ ਕਲਿਆਣਪੁਰ, ਹੁਣ ਕੀਰਤਪੁਰ ਦਾ ਹਿੱਸਾ, ਇੱਥੇ ਆ ਵਸੇ। ਬੀਬੀ ਸੁਲੱਖਣੀ ਦਾ ਮੁਕਲਾਵਾ ਦੋ ਸਾਲ ਬਾਅਦ ਸੋਲਾਂ ਜੂਨ ਸੋਲਾਂ ਸੌ ਬਿਆਲੀ ਦੇ ਦਿਨ ਤੋਰਿਆ ਗਿਆ ਸੀ। ਬੀਬੀ ਸੁਲੱਖਣੀ ਨੇ ਚੌਵੀ ਜਨਵਰੀ ਸੋਲਾਂ ਸੌ ਛਿਆਲੀ ਦੇ ਦਿਨ ਰਾਮ ਰਾਏ, ਨੌਂ ਅਪ੍ਰੈਲ ਸੋਲਾਂ ਸੌ ਉਣੰਜਾ ਦੇ ਦਿਨ ਰੂਪ kaur ਅਤੇ ਵੀਹ ਜੁਲਾਈ ਸੋਲਾਂ ਸੌ ਬਵੰਜਾ ਦੇ ਦਿਨ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਜਨਮ ਦਿੱਤਾ। ਤਿੰਨ ਬੱਚਿਆਂ ਦੀ ਮਾਂ ਹੋਣ ਕਰਕੇ ਆਪ ਨੂੰ ਆਪ ਦੀ ਸੱਸ ਤਰਬੈਣੀ ਆਖ ਕੇ ਵੀ ਬੁਲਾਇਆ ਕਰਦੀ ਸੀ। ਇੱਥੇ ਵੀ ਜ਼ਿਕਰ ਕਰਨਾ ਬਣਦਾ ਹੈ ਕਿ ਇੱਕ ਦੋ ਲੇਖਕਾਂ ਸਣੇ ਭਾਈ ਕਾਹਨ ਸਿੰਘ ਨਾਭਾ ਨੇ ਆਪ ਦੇ ਸੱਤ ਵਿਆਹ ਵੀ ਲਿਖ ਦਿੱਤੇ ਸਨ, ਜੋ ਨਾ ਸਿਰਫ ਗਲਤ ਹੈ ਬਲਕਿ ਹਾਸੋਹੀਣਾ ਅਤੇ ਬੇਬੁਨਿਆਦ ਵੀ ਹੈ। ਕੋਈ ਵੀ ਬਾਪ ਦਸ ਸਾਲ ਦੇ ਮੁੰਡੇ, ਗੁਰੂ ਦੀ ਔਲਾਦ ਹੀ ਸਹੀ, ਦੇ ਨਾਲ ਸੱਤ ਧੀਆਂ ਦਾ ਵਿਆਹ ਨਹੀਂ ਕਰ ਸਕਦਾ। ਮਿਸਲ ਨਿਸ਼ਾਨ ਵਾਲੀਆ ਨਿਹੰਗ ਜਥਾ ਦੇ ਮੁਖੀ ਅਕਾਲੀ ਫੂਲਾ ਸਿੰਘ ਦਾ ਜਨਮ ਚੌਦਾਂ ਜਨਵਰੀ ਸਤਾਰਾਂ ਸੌ ਇਕਾਹਠ ਦੇ ਦਿਨ ਹੋਇਆ ਸੀ। ਸਤਾਰਾਂ ਸੌ ਚੌਂਹਠ ਦੇ ਵਿੱਚ ਸਰਹੰਦ ਦੇ ਵਿੱਚ ਅਹਿਮਦ ਸ਼ਾਹ ਦੁਰਾਨੀ ਦਾ ਨੁਮਾਇੰਦਾ ਜ਼ੈਨ ਖਾਨ ਸੂਬੇਦਾਰ ਸੀ। ਸਿੱਖ ਉਸ ਨੂੰ ਪਹਿਲਾਂ ਵੀ ਹਰਾ ਚੁੱਕੇ ਸਨ। ਹੁਣ ਖਾਲਸਾ ਫੌਜਾਂ ਨੇ ਸਰਹੰਦ ਤੇ ਕਬਜ਼ਾ ਕਰਨ ਦਾ ਫੈਸਲਾ ਕੀਤਾ। ਤੇਰਾਂ ਜਨਵਰੀ ਸਤਾਰਾਂ ਸੌ ਚੌਂਹਠ ਦੇ ਦਿਨ ਪੰਜਾਹ ਹਜ਼ਾਰ ਦੇ ਕਰੀਬ ਸਿੱਖ ਫੌਜਾਂ ਨੇ ਸਰਹੰਦ ਨੂੰ ਘੇਰ ਲਿਆ। ਜ਼ੈਨ ਖਾਨ ਇਸ ਵੱਡੀ ਫੌਜ ਦਾ ਮੁਕਾਬਲਾ ਕਰਨ ਦੇ ਕਾਬਲ ਨਹੀਂ ਸੀ। ਉਂਝ ਵੀ ਲੋਕ ਤਾਂ ਕੀ, ਉਸ ਦੇ ਸਿਪਾਹੀ ਵੀ ਉਸ ਦੇ ਨਾਲ ਨਹੀਂ ਸਨ। ਸਾਰੀਆਂ ਸਿੱਖ ਫੌਜਾਂ ਨੇ ਇਕੱਠਿਆਂ ਸਰਹੰਦ ਤੇ ਹਮਲਾ ਕੀਤਾ ਤੇ ਤਿੰਨ ਪਾਸਿਆਂ ਤੋਂ ਸਰਹੰਦ ਨੂੰ ਘੇਰ ਲਿਆ। ਇਸ ਵੇਲੇ ਜ਼ੈਨ ਖਾਨ ਸਰਹੰਦ ਦੇ ਵਿੱਚ ਨਹੀਂ ਸੀ। ਜਦ ਜ਼ੈਨ ਖਾਨ ਨੂੰ ਪਤਾ ਲੱਗਾ ਤਾਂ ਉਹ ਅਗਲੇ ਦਿਨ ਚੌਦਾਂ ਜਨਵਰੀ ਨੂੰ ਚੁੱਪਚਾਪ ਚੋਰੀ-ਚੋਰੀ ਸ਼ਹਿਰ ਵੱਲ ਆਇਆ ਤੇ ਉਸਨੇ ਗਿਣੇ ਚੁਣੇ ਸਾਥੀ ਲੈ ਕੇ ਮਨਹੇੜਾ ਵਾਲੇ ਪਾਸਿਓਂ ਸ਼ਹਿਰ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕੀਤੀ। ਜਦ ਜ਼ੈਨ ਖਾਨ ਸ਼ਹਿਰ ਦੇ ਨੇੜੇ ਪੁੱਜਾ ਤਾਂ ਇਸ ਪਾਸੇ ਵੱਲ ਵੀ ਸਿੱਖ ਫੌਜੀ ਤਿਆਰ ਬੈਠੇ ਸਨ। ਉਹਨਾਂ ਨੇ ਜ਼ੈਨ ਖਾਨ ਦੀ ਟੋਲੀ ਤੇ ਗੋਲੀਆਂ ਦੀ ਬੁਛਾੜ ਕਰ ਦਿੱਤੀ। ਇਸੇ ਦੌਰਾਨ ਇੱਕ ਗੋਲੀ ਜ਼ੈਨ ਖਾਨ ਨੂੰ ਵੱਜੀ ਅਤੇ ਉਹ ਜ਼ਖਮੀ ਹੋ ਕੇ ਡਿੱਗ ਪਿਆ। ਥਰਾਜ ਸਿੰਘ ਜੋ ਨੇੜੇ ਹੀ ਸੀ, ਉਸ ਨੇ ਜ਼ੈਨ ਖਾਨ ਦਾ ਸਿਰ ਵੱਢ ਲਿਆ। ਇਸ ਮਗਰੋਂ ਜ਼ੈਨ ਖਾਨ ਦੀ ਫੌਜ ਨੇ ਹਥਿਆਰ ਸੁੱਟ ਦਿੱਤੇ ਅਤੇ ਸਰਹੰਦ ਦੇ ਕਿਲ੍ਹੇ ਤੇ ਸਿੱਖਾਂ ਦਾ ਕਬਜ਼ਾ ਹੋ ਗਿਆ। ਬ੍ਰਿਟਿਸ਼ ਸਰਕਾਰ ਨੇ ਵਾਇਸਰਾਏ ਦੀ ਕੋਠੀ ਵੱਲ ਸਿੱਧੀ ਸੜਕ ਬਣਾਉਣ ਵਾਸਤੇ ਚੌਦਾਂ ਜਨਵਰੀ ਉੱਨੀ ਸੌ ਚੌਦਾਂ ਦੇ ਦਿਨ ਗੁਰਦੁਆਰਾ ਰਕਾਬਗੰਜ ਸਾਹਿਬ ਦਿੱਲੀ ਦੀ ਦੀਵਾਰ ਢਾਹ ਦਿੱਤੀ। ਸਿੱਖਾਂ ਦੇ ਵਿੱਚ ਇਸ ਦੇ ਖਿਲਾਫ ਰੋਹ ਜਾਗਿਆ। ਹਰਚੰਦ ਸਿੰਘ ਰਾਈਸ ਅਤੇ ਮਾਸਟਰ ਸੁੰਦਰ ਸਿੰਘ ਲਾਇਲਪੁਰੀ ਅਤੇ ਕੁਝ ਹੋਰਾਂ ਨੇ ਇਸ ਮਸਲੇ ਨੂੰ ਸਿੱਖ ਪੰਥ ਅੱਗੇ ਪੇਸ਼ ਕੀਤਾ।
ਅਗਸਤ ਉੱਨੀ ਸੌ ਚੌਦਾਂ ਦੇ ਵਿੱਚ ਪਹਿਲੀ ਜੰਗ ਸ਼ੁਰੂ ਹੋ ਚੁੱਕੀ ਸੀ। ਲਾਇਲਪੁਰ ਦੇ ਡਿਪਟੀ ਕਮਿਸ਼ਨਰ ਨੇ ਹਰਚੰਦ ਸਿੰਘ ਨੂੰ ਬੁਲਾ ਕੇ ਕਿਹਾ ਕਿ ਹੁਣ ਜੰਗ ਸ਼ੁਰੂ ਹੋ ਚੁੱਕਾ ਹੈ, ਤੁਸੀਂ ਰਕਾਬਗੰਜ ਦੀ ਜਦੋਜਹਿਦ ਬੰਦ ਕਰ ਦਿਓ। ਸਰਕਾਰ ਨੇ ਕੰਧ ਢਾਉਣੀ ਬੰਦ ਕਰ ਦਿੱਤੀ। ਇਸ ਨੂੰ ਮੁੜ ਕੇ ਕਿਵੇਂ ਚੜਾਉਣਾ ਹੈ, ਇਹ ਗੱਲ ਜੰਗ ਦੇ ਖਾਤਮੇ ਮਗਰੋਂ ਸਿੱਖ ਨੁਮਾਇੰਦਿਆਂ ਦੀ ਸਲਾਹ ਦੇ ਨਾਲ ਫੈਸਲਾ ਕਰਕੇ ਕਰ ਦਿੱਤੀ ਜਾਵੇਗੀ। ਹਰਚੰਦ ਸਿੰਘ ਲਾਇਲਪੁਰੀ ਸਰਕਾਰੀ ਵਾਅਦਾ ਲੈ ਕੇ ਵਕਤੀ ਤੌਰ ਤੇ ਚੁੱਪ ਕਰ ਗਏ। ਸੋ ਉਸ ਵੇਲੇ ਮੋਰਚਾ ਲੱਗਦਾ ਲੱਗਦਾ ਰਹਿ ਗਿਆ ਸੀ। ਉੱਨੀ ਸੌ ਸਤਾਹਠ ਦੇ ਵਿੱਚ ਪੰਜਾਬ ਦੇ ਵਿੱਚ ਕਾਂਗਰਸ ਚੋਣਾਂ ਹਾਰ ਗਈ ਅਤੇ ਮਾਰਚ ਉੱਨੀ ਸੌ ਸਤਾਹਠ ਦੇ ਵਿੱਚ ਅਕਾਲੀ ਦਲ ਦੀ ਅਗਵਾਈ ਦੇ ਵਿੱਚ ਸਾਂਝੇ ਮੋਰਚੇ ਦੀ ਸਰਕਾਰ ਬਣੀ। ਤੇਰਾਂ ਅਗਸਤ ਉੱਨੀ ਸੌ ਸਤਾਹਠ ਨੂੰ ਲਛਮਣ ਸਿੰਘ ਗਿੱਲ ਨੇ ਐਲਾਨ ਕੀਤਾ ਕਿ ਅਗਲੇ ਸੈਸ਼ਨ ਦੇ ਵਿੱਚ Punjabi ਨੂੰ ਦਫ਼ਤਰੀ ਬੋਲੀ ਬਣਾਉਣ ਸੰਬੰਧੀ ਬਿੱਲ ਪੇਸ਼ ਹੋਵੇਗਾ। ਚਾਰ ਨਵੰਬਰ ਉੱਨੀ ਸੌ ਸਤਾਹਠ ਨੂੰ ਲਛਮਣ ਸਿੰਘ ਨੇ ਫਿਰ ਐਲਾਨ ਕੀਤਾ ਕਿ ਪਹਿਲੀ ਜਨਵਰੀ ਉੱਨੀ ਸੌ ਅਠਾਹਠ ਤੱਕ Punjabi ਪੂਰੀ ਤਰ੍ਹਾਂ ਸਰਕਾਰੀ ਪੱਧਰ ਤੇ ਲਾਗੂ ਕਰ ਦਿੱਤੀ ਜਾਵੇਗੀ। ਜਨਸੰਘ ਪਾਰਟੀ ਇਸ ਗੱਲ ਦੀ ਮੁਖਾਲਫਤ ਕਰ ਰਹੀ ਸੀ। ਇਸੇ ਤਰ੍ਹਾਂ ਫਤਿਹ ਸਿੰਘ ਨੇ ਵੀ ਸੀ ਪੀ ਆਈ ਦੀ ਆਗੂ ਬਿਮਲਾ ਡਾਂਗ ਦੇ ਵਿਰੁੱਧ ਇੱਕ ਬਿਆਨ ਦਿੱਤਾ ਅਤੇ ਅਕਾਲੀਆਂ ਤੇ ਕਮਿਊਨਿਸਟਾਂ ਦੇ ਵਿਚਾਲੇ ਖੜਕ ਪਈ। ਤੀਜੇ ਪਾਸੇ ਲਛਮਣ ਸਿੰਘ ਗਿੱਲ ਕਰਕੇ ਹੀ ਫਤਿਹ ਸਿੰਘ ਦਾ ਅਕਾਲੀ ਦਲ ਬਣਿਆ ਸੀ, ਪਰ ਗੁਰਨਾਮ ਸਿੰਘ ਲਛਮਣ ਸਿੰਘ ਗਿੱਲ ਦੀਆਂ ਗੱਲਾਂ ਮੰਨਣ ਦੇ ਲਈ ਤਿਆਰ ਨਹੀਂ ਸੀ ਹੁੰਦਾ। ਅਖੀਰ ਉਹ ਸੋਲਾਂ ਮੈਂਬਰਾਂ ਨੂੰ ਨਾਲ ਲੈ ਕੇ ਫਤਿਹ ਸਿੰਘ ਤੋਂ ਬਾਗੀ ਹੋ ਗਿਆ। ਇਸ ਦੇ ਨਾਲ ਸਾਂਝੇ ਮੋਰਚੇ ਦੀ ਸਰਕਾਰ ਘੱਟ ਗਿਣਤੀ ਦੇ ਵਿੱਚ ਹੋ ਗਈ। ਬਾਈ ਨਵੰਬਰ ਨੂੰ ਸਾਂਝੇ ਮੋਰਚੇ ਦੀ ਸਰਕਾਰ ਨੇ ਅਸਤੀਫਾ ਦੇ ਦਿੱਤਾ। ਉਧਰ ਕਾਂਗਰਸ ਨੇ ਲਛਮਣ ਸਿੰਘ ਦੀ ਹਮਾਇਤ ਕਰਨ ਦਾ ਐਲਾਨ ਕਰ ਦਿੱਤਾ। ਗਿੱਲ ਨੇ ਪਹਿਲਾ ਕੰਮ ਇਹ ਕੀਤਾ ਕਿ Punjabi ਨੂੰ ਸਕੱਤਰੇਤ ਪੱਧਰ ਤੱਕ ਲਾਗੂ ਕਰਨ ਦਾ ਐਲਾਨ ਕੀਤਾ। ਚੌਦਾਂ ਜਨਵਰੀ ਉੱਨੀ ਸੌ ਅਠਾਹਠ ਤੋਂ ਜ਼ਿਲ੍ਹਾ ਪੱਧਰ ਤੇ ਅਤੇ ਤੇਰਾਂ ਅਪ੍ਰੈਲ ਤੋਂ ਸਕੱਤਰੇਤ ਪੱਧਰ ਤੱਕ Punjabi ਲਾਗੂ ਕੀਤੀ ਜਾਣੀ ਸੀ। ਇੱਕ ਸਰਕਾਰੀ ਸਮਾਗਮ ਕਰਕੇ ਲਛਮਣ ਸਿੰਘ ਨੇ ਤੇਰਾਂ ਜਨਵਰੀ ਉੱਨੀ ਸੌ ਅਠਾਹਠ ਤੋਂ Punjabi ਨੂੰ ਜ਼ਿਲ੍ਹਾ ਪੱਧਰ ਤੇ ਲਾਗੂ ਕਰ ਦਿੱਤਾ। ਪੰਜਾਬ ਦੀ ਤਵਾਰੀਖ ਦੇ ਵਿੱਚ ਸਿਰਫ ਇੱਕੋ ਇੱਕ ਲਛਮਣ ਸਿੰਘ ਗਿੱਲ ਹੀ ਹੈ ਜਿਸ ਨੇ ਕਾਂਗਰਸੀ ਵੋਟਾਂ ਨੂੰ ਪੰਜਾਬ ਜਾਂ ਸਿੱਖ ਪੰਥ ਦੇ ਫਾਇਦੇ ਵਾਸਤੇ ਵਰਤ ਲਿਆ। ਚੌਦਾਂ ਜਨਵਰੀ ਉੱਨੀ ਸੌ ਇਕਾਨਵੇਂ ਦੇ ਦਿਨ ਪੁਲਿਸ ਨੇ ਹਰਬੰਸ ਸਿੰਘ ਪੁੱਤਰ ਤਾਰੂ ਸਿੰਘ ਵਾਸੀ ਵਜ਼ੀਦਪੁਰ ਬਦੇਸ਼ਾ ਜ਼ਿਲ੍ਹਾ ਸੰਗਰੂਰ, ਬਖਸ਼ੀਸ਼ ਸਿੰਘ ਡੋਗਰ, ਮੱਖਣ ਸਿੰਘ ਕਬਰਾ, ਪ੍ਰਤਾਪ ਸਿੰਘ ਜੋਧੇ ਤਿੰਨੇ ਵਾਸੀ ਬੁਤਾਲਾ ਅੰਮ੍ਰਿਤਸਰ ਅਤੇ ਹਰਜਿੰਦਰ ਸਿੰਘ ਉਰਫ ਚਾਚਾ ਘਣੀਏ ਕੀ ਬਾਂਗਰ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। ਚੌਦਾਂ ਜਨਵਰੀ ਉੱਨੀ ਸੌ ਤਰਾਨਵੇਂ ਦੇ ਦਿਨ ਪੁਲਿਸ ਨੇ ਕੁਲਦੀਪ ਸਿੰਘ ਪੁੱਤਰ ਨਿਰਮਲ ਸਿੰਘ ਵਾਸੀ ਲਕੌਦੀ ਮਾਜਰਾ ਜ਼ਿਲ੍ਹਾ ਰੋਪੜ, ਗੁਰਮੀਤ ਸਿੰਘ ਉਰਫ ਛੋਟਾ ਫੌਜੀ, ਬਿੰਦਰ ਸਿੰਘ ਗੋਰਖਾ ਵਾਸੀ ਗੁਰਥੱਲੀ, ਹਰਬੰਸ ਸਿੰਘ ਉਰਫ ਬਿਜਲੀ ਵਾਸੀ ਸਰਾਭਾ, ਸ਼ਮਸ਼ੇਰ ਸਿੰਘ ਲਾਲੀ ਅਤੇ ਬਲਵਿੰਦਰ ਸਿੰਘ ਕਾਲਾ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਚੌਦਾਂ ਜਨਵਰੀ ਵੀਹ ਸੌ ਬਾਰਾਂ ਦੇ ਦਿਨ ਜਗੀਰ kaur ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਘਰੋਂ ਵੱਡੀ ਮਿਕਦਾਰ ਦੇ ਵਿੱਚ ਸ਼ਰਾਬ ਫੜੇ ਜਾਣ ਦੇ ਖਿਲਾਫ ਕੇਸ ਦਰਜ ਕੀਤਾ ਗਿਆ। ਇਹ ਸ਼ਰਾਬ ਅਸੈਂਬਲੀ ਚੋਣਾਂ ਦੇ ਵਿੱਚ ਵੰਡੀ ਜਾਣੀ ਸੀ। ਇਸੇ ਸਿੱਖ ਇਤਿਹਾਸ ਦੇ ਵਿੱਚ ਚੌਦਾਂ ਜਨਵਰੀ ਦਾ ਦਿਨ। ਤੁਸੀਂ ਸੁਣਦੇ ਰਹੋ Punjabi radio U S A.